ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਦਾ ਸਾਡਾ ਵਿਸ਼ੇ ਹੈ ਭਾਗਾਂ ਨੂੰ ਮੰਨੋ ਪਰ ਸੁਪਨੇ ਨਾ ਛੱਡੋ। ਦੋਸਤੋ, ਜ਼ਿੰਦਗੀ ਵਿੱਚ ਹਰ ਕਿਸੇ ਨੂੰ ਇਹ ਸਵਾਲ ਕਦੇ ਨਾ ਕਦੇ ਜ਼ਰੂਰ ਘੇਰਦਾ ਹੈ ਕਿ ਸਭ ਕੁਝ ਕਿਸਮਤ ਨਾਲ ਹੀ ਹੁੰਦਾ ਹੈ। ਹਾਂ, ਕਿਸਮਤ ਇੱਕ ਹਕੀਕਤ ਹੈ, ਰੱਬ ਦੀ ਲਿਖਤ ਹੈ, ਜੋ ਸਾਡੇ ਹਿੱਸੇ ਵਿੱਚ ਹੈ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੇ ਤੱਕ ਪਹੁੰਚਦੀ ਹੀ ਹੈ। ਪਰ ਕੀ ਸਿਰਫ ਕਿਸਮਤ 'ਤੇ ਬੈਠ ਕੇ ਸੁਪਨੇ ਪੂਰੇ ਹੋ ਸਕਦੇ ਹਨ? ਨਹੀਂ, ਕਿਸਮਤ ਉਹਨਾਂ ਦਾ ਸਾਥ ਦਿੰਦੀ ਹੈ ਜੋ ਮਿਹਨਤ ਕਰਦੇ ਹਨ। ਇਤਿਹਾਸ ਸਾਨੂੰ ਬੇਸ਼ੁਮਾਰ ਉਦਾਹਰਨਾਂ ਦਿੰਦਾ ਹੈ। ਇਬਰਾਹਿਮ ਲਿੰਕਨ ਕਈ ਵਾਰ ਚੋਣਾਂ 'ਚ ਹਾਰੇ, ਪਰ ਸੁਪਨਾ ਨਾ ਛੱਡਿਆ ਅਤੇ ਅੰਤ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਬਣੇ। ਬਾਬਾ ਫਰੀਦ ਜੀ ਕਹਿੰਦੇ ਸਨ, ਮਿਹਨਤ ਕਰੋ, ਰੱਬ ਫਲ ਦੇਵੇਗਾ। ਇਸੇ ਤਰ੍ਹਾਂ ਇੱਕ ਕਿਸਾਨ ਨੂੰ ਵੇਖੋ, ਜੋ ਸਿਰਫ ਸੋਚਦਾ ਰਹੇ ਕਿ ਮੇਰੇ ਭਾਗਾਂ 'ਚ ਹੈ ਤਾਂ ਫਸਲ ਹੋ ਜਾਵੇਗੀ। ਬਿਨਾਂ ਬੀਜ ਬੀਜੇ, ਬਿਨਾਂ ਮਿਹਨਤ ਕੀਤੇ ਕੀ ਕਦੇ ਉਸਨੂੰ ਅੰਨ ਮਿਲੇਗਾ? ਕਦੇ ਵੀ ਨਹੀਂ। ਜੋ ਸੌਂਦੇ ਹਨ ਉਹਨਾਂ ਨੂੰ ਸੁਪਨੇ ਆਉਂਦੇ ਹਨ, ਪਰ ਜੋ ਜਾਗਦੇ ਹਨ ਉਹ ਸੁਪਨੇ ਸੱਚ ਕਰਦੇ ਹਨ। ਰੱਬ ਨੇ ਹਰ ਇਨਸਾਨ ਦੇ ਹੱਥ ਵਿੱਚ ਇੱਕ ਕਲਮ ਦਿੱਤੀ ਹੈ, ਉਹ ਹੈ ਮਿਹਨਤ ਦੀ ਕਲਮ। ਇਸ ਨਾਲ ਅਸੀਂ ਆਪਣੀ ਕਿਸਮਤ ਦੀ ਕਿਤਾਬ ਹੋਰ ਸੁੰਦਰ ਲਿਖ ਸਕਦੇ ਹਾਂ। ਜ਼ਿੰਦਗੀ ਉਹਨਾਂ ਦੀ ਨਹੀਂ ਬਦਲਦੀ ਜੋ ਰੋਜ਼ ਕਿਸਮਤ ਨੂੰ ਕੋਸਦੇ ਹਨ, ਜ਼ਿੰਦਗੀ ਉਹਨਾਂ ਦੀ ਬਦਲਦੀ ਹੈ ਜੋ ਹਰ ਰੋਜ਼ ਨਵਾਂ ਸੁਪਨਾ ਵੇਖਦੇ ਹਨ ਅਤੇ ਉਸ ਲਈ ਮਿਹਨਤ ਕਰਦੇ ਹਨ। ਇਸ ਲਈ ਦੋਸਤੋ, ਭਾਗਾਂ ਨੂੰ ਮੰਨੋ, ਕਿਉਂਕਿ ਰੱਬ ਦੀ ਲਿਖਤ 'ਤੇ ਸ਼ੱਕ ਨਹੀਂ, ਪਰ ਸੁਪਨੇ ਕਦੇ ਨਾ ਛੱਡੋ, ਕਿਉਂਕਿ ਸੁਪਨੇ ਹੀ ਸਾਨੂੰ ਮਿਹਨਤ ਕਰਨ ਲਈ ਪ੍ਰੇਰਿਤ ਕਰਦੇ ਹਨ। ਰਾਤ ਦੇ ਸੁਪਨੇ ਸਿਰਫ ਤਸਵੀਰਾਂ ਵਿੱਚ ਹੁੰਦੇ ਹਨ, ਪਰ ਦਿਨ ਦੇ ਸੁਪਨੇ ਮਿਹਨਤ ਨਾਲ ਸੱਚਾਈ ਬਣ ਜਾਂਦੇ ਹਨ। ਜੇ ਸੱਚਮੁੱਚ ਕੁਝ ਹਾਸਿਲ ਕਰਨਾ ਹੈ ਤਾਂ ਜਾਗ ਕੇ ਕੋਸ਼ਿਸ਼ ਕਰਨੀ ਪੈਂਦੀ ਹੈ। ਇਤਿਹਾਸ ਦੇ ਮਹਾਨ ਵਿਅਕਤੀਆਂ ਇਬਰਾਹਿਮ ਲਿੰਕਨ, ਭਗਤ ਸਿੰਘ, ਅਬਦੁਲ ਕਲਾਮ, ਇਹ ਸਾਰੇ ਦਿਨ ਦੇ ਸੁਪਨੇ ਵੇਖਣ ਵਾਲੇ ਸਨ। ਉਹਨਾਂ ਨੇ ਸੁਪਨਾ ਵੇਖਿਆ, ਫਿਰ ਉਸ ਸੁਪਨੇ ਲਈ ਮਿਹਨਤ ਕੀਤੀ। ਸੁਪਨਾ ਵੇਖਣਾ ਆਸਾਨ ਹੈ, ਪਰ ਉਸ ਸੁਪਨੇ ਨੂੰ ਪੂਰਾ ਕਰਨਾ ਹਿੰਮਤ ਹੈ। ਰੱਬ ਸੁਪਨੇ ਤਾਂ ਸਭ ਨੂੰ ਦਿੰਦਾ ਹੈ, ਪਰ ਉਹੀ ਲੋਕ ਮੰਜ਼ਿਲ ਤੱਕ ਪਹੁੰਚਦੇ ਹਨ ਜਿਹੜੇ ਜਾਗਦੇ ਹੋਏ ਸੁਪਨੇ ਪੂਰੇ ਕਰਨ ਦੀ ਹਿੰਮਤ ਰੱਖਦੇ ਹਨ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਕਿਸਮਤ ਦਰਵਾਜ਼ਾ ਖੋਲ੍ਹਦੀ ਹੈ, ਪਰ ਮਿਹਨਤ ਹੀ ਉਸ ਦਰਵਾਜ਼ੇ ਤੱਕ ਪਹੁੰਚਾਉਂਦੀ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।